ਸਤਿ ਸ਼੍ਰੀ ਅਕਾਲ ਜੀ। ਇੱਕ ਬਾਈ ਨਾ, ਮੈਂ ਜਵਾਬ ਤਾਂ ਦੇਣਾ ਨਹੀਂ ਸੀ, ਮੈਂ ਕਿਹਾ ਚੱਲ ਅਧਿਕਾਰ ਆਗਾ, ਕੋਈ ਵੀ ਕਿਸੇ ਨੂੰ ਕੁਝ ਵੀ ਲਿਖ ਸਕਦਾ ਸੋਸ਼ਲ ਮੀਡੀਆ, ਪਰ ਮੈਨੂੰ ਗੱਲ ਬੜੀ ਉਹਦੇ ਹੀ ਬਾਈ ਦੀ ਦਿਲ ਤੇ ਲੱਗੀ। ਉਹ ਕਹਿੰਦਾ ਐਵੇਂ ਕਹਿੰਦਾ ਕਿਸੇ ਨੂੰ ਕਹਿੰਦਾ ਤੁਸੀਂ ਫੇਸਬੁੱਕ ਤੇ ਭੰਡ ਰਹੇ ਹੋਗੇ, ਠੀਕ ਆ। ਕਹਿੰਦਾ ਉਹ ਅਮਰੀਕਾ ਗਾ, ਕਹਿੰਦਾ ਉੱਥੇ ਲੱਖਾਂ ਡਾਲਰ ਕਿਹੜਾ ਭਰੂਗਾ, ਕਹਿੰਦਾ ਕਿਸਮਤ ਤੇਰੀ ਮਾੜੀ, ਕਹਿੰਦਾ ਕੋਸਣ ਤੂੰ ਦੂਸਰੇ ਨੂੰ ਲੱਗ ਰਿਹਾ। ਉਹ ਵੀਰੇ, ਨਾ ਕਦੇ ਕਿਸਮਤ ਕੁਸਮਤ ਦੇ ਚੱਕਰਾਂ 'ਚ ਰਹਾਂਗੇ, ਨਾ ਰਹੀਏ। ਬਾਬੇ ਨਾਨਕ ਤੇ ਗੁਰੂ ਗ੍ਰੰਥ ਸਾਹਿਬ ਤੇ ਬਾਬਾ ਦੀਪ ਸਿੰਘ ਤੇ ਯਕੀਨ ਕਰਨ ਵਾਲੀ ਕੌਮ ਆਂਗੇ, ਠੀਕ ਆ। ਪਰਮਾਤਮਾ ਨੂੰ ਦੋਏ ਦੋਏ ਟਾਈਮ ਇਹੀ ਅਰਦਾਸ ਕਰਦੇ ਆ ਵੀ ਪਰਮਾਤਮਾ, ਜਿਹੇ ਜੀ ਜ਼ਿੰਦਗੀ ਮੈਨੂੰ ਦਿੱਤੀ ਆ, ਇਹੋ ਜੀ ਹਰੇਕ ਨੂੰ ਦੇਈਂ। ਵੀ ਜਿਹੇ ਜਿਹੇ ਮਾਂ-ਬਾਪ ਮੇਰੇ ਨੇ, ਜਿਹੋ ਜਿਹਾ ਪਰਿਵਾਰ ਮੇਰਾ ਗਾ, ਉਹੋ ਜਿਹਾ ਪਰਿਵਾਰ ਹਰੇਕ ਨੂੰ ਦੇਈਂ। ਨਾ ਵੀਰੇ ਕਿਸਮਤ ਤੇ ਗਿਆਂਗੇ, ਨਾ ਕਦੇ ਜਾਈਏ। ਆਪਦੀ ਮਿਹਨਤ ਤੇ ਵਿਸ਼ਵਾਸ ਕਰਿਆ, ਮਿਹਨਤ ਨੇ ਹੀ ਸਾਰਾ ਕੁਝ ਦਿੱਤਾਗਾ। ਰਹੀ ਗੱਲ ਦਮ ਦੀ, ਬਾਈ ਨੇ ਲਿਖਿਆ ਸੀ ਵੀ ਜੇ ਦਮ ਤੀ ਤਾਂ ਉਹ ਦਮ ਵੀਰੇ ਮੇਰੇ ਪਿੰਡ ਦੇ ਬੰਦੇ ਗਏ ਹੋਏ ਤੇਗੇ, ਠੀਕ ਆ, ਮੇਰੇ ਲਾਣੇ ਚੋਂ ਤੇ ਮੇਰੇ ਭੈਣ ਭਾਈ ਤੇ। ਆਪਦੇ ਭੈਣ ਭਾਈਆਂ ਤੋਂ ਬੰਦਾ ਯਾਰੀ ਦੋਸਤੀ ਨੂੰ ਮੂਹਰੇ ਰੱਖਦਾ ਹੁੰਦਾ, ਤਾਂ ਹੀ ਯਾਰ ਦੋਸਤ ਬਣਦੇ ਹੁੰਦੇ ਨੇ, ਠੀਕ ਆ। ਉਹ ਬੰਦੇ ਨੇ ਮੈਨੂੰ ਫੋਨ ਕਰਕੇ ਕਿਹਾ ਵੀ ਮੈਂ ਤੇਰਾ ਸਾਰਾ ਕੁਝ ਕਰੂੰਗਾ, ਪੈਸੇ ਬੌਂਡ ਦੇ ਵੀਰੇ ਮੈਂ ਦੇਣੇ ਤੇ ਨਾ ਕਿ ਉਹਨੇ ਭਰਨੇ ਤੇ। ਨਾਲੇ ਉਹ ਐਡਾ ਕਾ ਹੈਗਾ ਨਹੀਂ ਸੀ ਵੀ ਮੇਰਾ ਬੌਂਡ ਭਰ ਦਿੰਦਾ ਨਾ ਮੈਂ। ਉਹ ਤਾਂ ਜੇ ਮੇਰਾ ਕੋਈ ਚਾਚੇ ਤਾਏ ਦਾ ਮੁੰਡਾ ਵੀ ਭਰਦਾ ਪੈਸੇ ਤਾਂ ਫਿਰ ਵੀ ਮੇਰੇ ਘਰੋਂ ਹੀ ਜਾਣੇ ਤੇ। ਉਹ ਤਾਂ ਚੱਲ ਇਹ ਗੱਲ ਹੋ ਜਾਂਦੀ ਆ ਵੀ ਦੂਜੇ ਦੇਸ਼ 'ਚ ਬੰਦਾ ਬੰਦੇ ਦੀ ਬਾਂਹ ਫੜ ਲੈਂਦਾਗਾ, ਇਹ ਗੱਲ ਤੀਗੀ, ਠੀਕ ਆ। ਕੋਈ ਬੌਂਡ ਬੂੰਡ ਵੀਰੇ ਆਪਾਂ ਨੇ ਉਹਨੂੰ ਨਹੀਂ ਕਿਹਾ ਵੀ ਪੈਸੇ ਨਹੀਂ ਭਰਨੇ, ਐ ਨਹੀਂ ਕਰਨਾ, ਸਾਰਾ ਕੁਝ ਠੀਕ ਆ। ਉਹਨੇ ਆਪ ਮੈਨੂੰ ਕਿਹਾਗਾ, ਕਹਿੰਦਾ 2500 ਕਿਲੋਮੀਟਰ ਏਰੀਏ ਦਾ ਬਾਰਡਰ ਆ, ਜਿੱਥੇ ਮਰਜ਼ੀ ਮੈਨੂੰ ਫੋਨ ਕਰਦੀ, ਮੈਂ ਅੱਧੀ ਬੋਲ ਹਾਜ਼ਰ ਹੋਊਂਗਾ। ਉਹ ਵੀਰੇ ਵਿਸ਼ਵਾਸਘਾਤ ਹੁੰਦਾ ਕਿਸੇ ਨੂੰ ਕਹਿ ਕੇ ਮੁੱਕਰ ਜਾਣਾ। ਉਹ ਮੈਨੂੰ ਜਵਾਬ ਦੇ ਦਿੰਦਾ, ਕੋਈ ਚੱਕਰ ਨਹੀਂ ਤੀ। ਉਹਦੇ ਬਾਈ ਨੇ ਲਿਖਿਆ, ਕਹਿੰਦਾ ਜੇ ਆਪਦੇ ਦਮ ਤੇ, ਵੀਰੇ ਆਪਦੇ ਦਮ ਤੇ ਹੀ ਬਾਹਰ ਗਏ ਤੇ ਆਪਦੇ ਦਮ ਤੇ ਹੀ ਉਹ ਬੰਦੇ ਨੂੰ ਬਾਹਰ ਭਜਾਇਆ ਤੀਗਾ, ਠੀਕ ਆ। ਜਿੱਥੇ ਉਹਦੇ ਰਿਸ਼ਤੇਦਾਰ, ਉਹਦੇ ਸਕੇ ਭੈਣ ਭਰਾ ਹੀ ਹੱਥ ਖੜੇ ਕਰਕੇ ਤੇ ਨਾ ਉੱਥੇ ਖੜ ਗਏ ਤੇ ਬਾਈ। ਪਰ ਆਪਾਂ ਉਹ ਬੰਦੇ ਦਾ ਨਾਂ ਨਹੀਂ ਲੈਂਦੇ। ਭਵਾਨੀਗੜ੍ਹ ਦੇ 1000 ਬੰਦਾ ਬਾਹਰ ਗਿਆ ਹੋਇਆ, ਠੀਕ ਆ। ਆਪਾਂ ਨਾਂ ਨਹੀਂ ਕਿਸੇ ਦਾ ਲਿਆ ਵੀ ਕਿਸੇ ਨੂੰ ਬੇਈਮਾਨਾ ਭੰਡਿਆ ਨਹੀਂ ਹੈਗਾ। ਉਹ ਤਾਂ ਸਿਰਫ ਇਹ ਹੋਇਆ ਵੀ ਆਪਾਂ ਨੇ ਇੱਕ ਗੱਲ ਕਰ ਲਈ, ਜਿਵੇਂ ਆਪਾਂ ਨਾਰਮਲ ਗੱਲ ਕਰ ਲੈਂਦੇ ਹੈਗੇ, ਠੀਕ ਆ। ਇਹ ਹੋਰ ਕੋਈ ਐਡੀ ਕੋਈ ਗੱਲ ਨਹੀਂ। ਆਪਾਂ ਨੂੰ ਆ ਵਿਊਆਂ ਦਾ, ਲਾਈਕਾਂ ਦਾ ਕੋਈ ਵੀਰੇ, ਇਹ ਤਾਂ ਯਾਰ ਨਾਰਮਲ ਚੀਜ਼ਾਂ ਨੇ, ਕਿਸੇ ਲਈ ਹੋਣਗੀਆਂ ਇਹ, ਆਪਣੇ ਲਈ ਕੋਈ ਡਜ਼ not matter, ਠੀਕ ਆ। ਚਾਰ ਭਾਸ਼ਾ ਆਉਂਦੀਆਂ ਨੇ ਵੀਰੇ, ਚਾਰ ਭਾਸ਼ਾ ਆਉਂਦੀਆਂ ਨੇ, ਦੁਬਈ, ਇਕਵਾਡੋਰ, ਗੁਆਟੀਮਾਲਾ, ਮੈਕਸੀਕੋ। ਚਾਰ ਦੇਸ਼ਾਂ ਦੇ ਵਿੱਚ ਮੈਨੂੰ ਜੌਬ ਦੀ ਆਫਰ ਤੀ। ਹਰੇਕ ਦੇਸ਼ ਦੇ ਵਿੱਚ 1.5 ਲੱਖ ਪਲੱਸ ਸੈਲਰੀ ਕਹਿ ਰਿਹਾ ਸੀ ਹਰੇਕ ਦੇ ਵਿੱਚ। ਜਿਹੜੇ ਮੈਂ ਵੀਡੀਓ ਬਣਾ ਰਿਹਾ, ਬੰਦੇ ਵਿੱਚ ਸੁਣ ਵੀ ਰਹੇ ਨੇ, ਕਮੈਂਟ ਵੀ ਕਰ ਦੇਣਗੇ ਵੀ ਹਾਂ ਬਾਈ ਜੀ, ਮੈਂ ਤੈਨੂੰ ਕਿਹਾ ਤੀ ਵੀ ਤੂੰ ਮੇਰੇ ਕੋਲ ਰੁਕ ਜਾ, ਜੇ ਬਾਈ ਜੀ ਸਾਡੇ 'ਚ ਕੋਈ ਕੁਆਲਿਟੀ ਤੀ ਤਾਂ ਕਿਹਾ ਤੀ ਅਗਲੇ ਨੇ। ਉਹ ਬੰਦੇ ਨੂੰ ਵੀ ਪਤਾ ਸੀਗਾ ਜਿਹੜਾ ਮੇਰੀ ਗਾਰੰਟੀ ਦੇ ਰਿਹਾ ਸੀਗਾ ਵੀ ਜੇ ਉਹ ਮੇਰੀ ਗਾਰੰਟੀ ਦੇ ਰਿਹਾ ਤੀ, ਜੇ ਮੇਰੇ 'ਚ ਕੋਈ ਕੁਆਲਿਟੀ ਤੀ ਤਾਂ ਦੇ ਰਿਹਾ ਤੀ। ਹੁਣ ਉਹਦੇ ਮਨ 'ਚ ਮੈਨੂੰ ਨਹੀਂ ਪਤਾ ਉਹ ਡਰ ਗਿਆ ਮੈਨੂੰ ਨਹੀਂ ਪਤਾ ਉਹਦੇ ਮਨ 'ਚ ਕੀ ਹੋਇਆ ਕੀ ਨਹੀਂ, ਠੀਕ ਆ। ਬਾਕੀ ਤੂੰ ਰਹੀ ਗੱਲ ਕਿਸਮਤ ਦੀ, ਜਿੱਥੇ ਬੰਦੇ ਦਾ ਅੰਨ ਪਾਣੀ ਹੁੰਦਾ ਉੱਥੇ ਬੰਦਾ ਖਾ ਆਉਂਦਾ ਹੁੰਦਾ ਆਪਦਾ ਜਾ ਕੇ। ਕਿਸਮਤ ਤਾਂ ਬੰਦੇ ਨੂੰ ਕਹਿੰਦੀ ਆ, ਬਾਣੀ ਦੇ ਵਿੱਚ ਲਿਖਿਆ ਹੋਇਆ ਵੀ ਤੂੰ ਉੱਠ ਕੇ ਆਪਦੀ ਮਿਹਨਤ ਕਰ, ਫਲ ਆ ਜਿਹੜਾ ਉਹ ਪਰਮਾਤਮਾ ਨੇ ਦੇਣਾ। ਕਿਸਮਤਾਂ ਲਾਟਰੀ 'ਚ ਕਿਸਮਤ ਅਜਮਾਈ ਜਾਂਦੀ ਆ, ਜੂਏ 'ਚ ਸੱਟੇ 'ਚ ਕਿਸਮਤ ਅਜਮਾਈ ਜਾਂਦੀ ਹੈਗੀ, ਠੀਕ ਆ। ਜ਼ਿੰਦਗੀ ਦੇ ਵਿੱਚ ਕਿਸਮਤ ਨਹੀਂ ਅਜਮਾਈ ਜਾਂਦੀ, ਜ਼ਿੰਦਗੀ ਦੇ ਵਿੱਚ ਹੌਸਲਾ ਅਜਮਾਇਆ ਜਾਂਦਾ, ਬੰਦੇ ਦਾ ਸਬਰ ਦੇਖਿਆ ਜਾਂਦਾ, ਬੰਦੇ ਦਾ ਸਬਰ ਦੇਖਿਆ ਜਾਂਦਾ, ਠੀਕ ਆ। ਕਿਸਮਤ ਨਹੀਂ ਦੇਖੀ ਜਾਂਦੀ। ਕਿਸਮਤ ਤਾਂ ਯਾਰ ਬਥੇਰੇ ਬੰਦੇ ਇਹੋ ਜਿਹੇ ਹੁੰਦੇ ਨੇਗੇ ਜਿਹੜਿਆਂ ਦੇ ਵਿਚਾਰਿਆਂ ਦੇ ਹੱਥ ਪੈਰ ਵੀ ਨਹੀਂ ਹੁੰਦੇ, ਉਹ ਜੱਜ ਬਣ ਜਾਂਦੇ ਨੇ। ਕਿਸਮਤ ਨਾਲ ਥੋੜ੍ਹਾ ਬਣਦੇ ਨੇ ਉਹ, ਉਹ ਆਪਦੀ ਪੜ੍ਹਾਈ ਕਰਕੇ ਬਣਦੇ ਨੇਗੇ, ਆਪਦੀ ਮਿਹਨਤ ਕਰਕੇ ਬਣਦੇ ਨੇ। ਕਕਰਿਆਲੇ ਦੀ ਕੁੜੀ ਸੁਨਾਮ ਜੱਜ ਲੱਗੀ ਹੋਈ ਹੈਗੀ, ਦੋਨੇ ਹੱਥ ਨਹੀਂ ਹੈਗੇ ਉਹਦੇ, ਠੀਕ ਆ। ਮੈਂ ਸਪੈਸ਼ਲ ਸਪੈਸ਼ਲ ਲੋਕਾਂ ਨੂੰ ਉਹਦੀ ਉਦਾਹਰਨ ਦਿੰਦਾ ਹੁੰਦਾ ਜਾ ਕੇ ਵੀ ਆਹ ਦੇਖ ਲਓ, ਉਹ ਕਿਸਮਤ ਨਾਲ ਨਹੀਂ ਬਣੀ, ਉਹ ਮਿਹਨਤ ਨਾਲ ਬਣੀ ਆ, ਮਿਹਨਤ ਨਾਲ ਹੀ ਬਣਦਾ ਹੁੰਦਾ। ਕਿਸਮਤ ਉਹ ਹੁੰਦੀ ਆ ਜਿਹਦੀ ਲਾਟਰੀ ਲੱਗ ਜੇ, ਠੀਕ ਆ, ਤੇ ਜਿਹਦਾ ਜੂਏ 'ਚ ਕੋਈ ਜੰਗਾੜ ਲੱਗ ਜੇ, ਉਹ ਹੁੰਦੀ ਆ ਕਿਸਮਤ, ਠੀਕ ਆ। ਨਾ ਕਿਸਮਤ 'ਚ ਵਿਸ਼ਵਾਸ ਕਰਿਆ ਵੀਰੇ, ਨਾ ਕਰੀਏ। ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲੇ ਆਂ, ਬਾਣੀ ਨਾਲ ਜੁੜੇ ਹੋਇਆਂਗੇ, ਭਾਵੇਂ ਘੋਣੇ ਮੋਣਿਆਂਗੇ, ਪਰ ਕਿਸੇ ਦਾ ਮਾੜਾ ਨਹੀਂ ਕਰਦੇ, ਕਿਸੇ ਦਾ ਮਾੜਾ ਸੋਚਦੇ ਨਹੀਂ, ਆਪਦੇ ਕੰਮ ਤੱਕ ਧਿਆਨ ਰੱਖਦੇ ਆ। ਹਿੱਕ ਠੋਕ ਕੇ ਕਹਿਣਾ ਕਿ ਕਿਸੇ ਦਾ ਮਾੜਾ ਨਹੀਂ ਕਰਿਆ। ਆਹ ਬੈਲਟ ਤੇ, ਸਾਡੇ ਵਾਲੀ ਬੈਲਟ ਤੇ 12-13 ਪਿੰਡ ਉਧਰੋਂ ਪੈਂਦੇ ਨੇ, 12-13 ਪਿੰਡ ਭਵਾਨੀਗੜ੍ਹ ਤੋਂ ਪੈਂਦੇ ਨੇ, 12-13 ਪਿੰਡ ਪੈਂਦੇ ਨੇ ਦਿੜਬੇ ਤੋਂ। ਇੱਕ ਵੀ ਪਿੰਡ ਦਾ ਬੰਦਾ ਹੱਥ ਖੜ੍ਹਾ ਕਰਕੇ ਕਹਿ ਦੇ ਵੀ ਮੇਰਾ ਕਿਸੇ ਨੇ ਮਾੜਾ ਕਰਿਆ, ਮੈਂ ਕਹਿਣਾ ਆਲੇ ਦੀ ਜੁੱਤੀ 'ਚ ਪਾਣੀ ਪੀ ਜਾਂਗੇ। ਬਾਈ ਜੀ ਕਮੈਂਟ ਕਰੋ, ਕੋਈ ਚੱਕਰ ਨਹੀਂ, ਤੁਹਾਡੇ ਭਾਈ ਭੈਣਾਂਗੇ ਆਪਾਂ। ਵੀਡੀਓ ਸਿਰਫ ਇਹ ਪਾਉਣਾ ਵੀ ਆਪਣੀ ਵੀਡੀਓ ਨੂੰ ਸੁਣ ਕੇ ਕੋਈ ਬੰਦਾ ਦਿਲ ਨਾ ਸਿੱਟੇ, ਸ਼ੁਰੂ ਕਰੇ ਕਿਤੇ ਨਾ ਕਿਤੋਂ, ਕੋਈ ਵੀ ਕੰਮ ਸ਼ੁਰੂ ਕਰੇ, ਠੀਕ ਆ, ਮਿਹਨਤ ਕਰੇ, ਤਾਂ ਵੀਡੀਓ ਪਾਉਣੇ ਆਂਗੇ ਵੀ ਆਪਾਂ ਤੋਂ ਕੋਈ ਬੰਦਾ ਸਿੱਖਿਆ ਲੈ ਲੇ। ਤਾਂ ਨਹੀਂ ਪਾਉਂਦੇ ਵੀ ਕਿਸੇ ਨੂੰ ਭੰਡ ਰਿਆਂਗੇ ਆਪਾਂ। ਭੰਡਣ ਨੂੰ ਯਾਰ ਸਾਰਿਆਂ ਨੂੰ ਪਤਾ ਉਰੇ, ਜਿੰਨੇ ਮੇਰੇ ਸਰਕਲ ਦੇ ਨੇ ਸਾਰਿਆਂ ਨੂੰ ਪਤਾ ਵੀ ਮੈਂ ਨਾਜਰ ਦਾ ਮੁੰਡਾ, ਠੀਕ ਆ। ਮੈਂ ਕੋਈ ਕਿਸੇ ਨੂੰ ਸਰਟੀਫਿਕੇਟ ਥੋੜ੍ਹਾ ਦੇ ਰਿਹਾਗਾ ਵੀ ਮੈਂ ਕੋਈ ਆਏ ਆ ਜੀ, ਮੈਂ ਕੋਈ ਆਏ ਆਂਗਾ। ਉਹ ਹੁੰਦਾਗਾ ਵੀਰੇ, ਠੀਕ ਆ, ਮਾੜਾ ਜਿਹਾ ਵੀਰ ਬਣ ਕੇ ਆਪਦੀ ਇੱਜ਼ਤ ਆਪਦੇ ਹੱਥ 'ਚ ਹੁੰਦੀ ਆ। ਸਤਿਕਾਰ ਆ ਤੇਰਾ, ਕੋਈ ਗੱਲ ਨਹੀਂ, ਵੱਡਾ ਭਾਈ ਆ ਆਪਣਾ, ਤੂੰ ਕਹਿ ਸਕਦਾ। ਪਰ ਆਪਾਂ ਵੀਰੇ ਕਿਸਮਤ ਕੁਸਮਤ ਨਾਲ ਨਹੀਂ, ਆਪਾਂ ਸਿਰਫ ਮਿਹਨਤ ਕਰੀ ਹੈਗੀ ਆਪਦੀ। ਆਪਾਂ ਨੂੰ ਨਹੀਂ ਪਤਾ ਅੱਗੇ ਕੀ ਹੋਣਾ ਕੀ ਨਹੀਂ ਹੋਣਾ, ਕੱਲ੍ਹ ਕਿਹਨੇ ਦੇਖੀ ਆ, ਠੀਕ ਆ। ਨਾ ਕੱਲ੍ਹ ਸਿਕੰਦਰ ਰਿਹਾਗਾ, ਨਾ ਆਪਾਂ ਰਹਿਣਾਗਾ। ਧੰਨਵਾਦ।